ਅਭੀ ਠੰਡ ਲੱਗ ਜਾਣੀ ਹੈ ਪੁੱਤੂ।
Meku dhillon ਤੇ ਅਨਮੋਲ ਗਿੱਲ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਹਨ। ਕਾਰਨ ਇਹ ਹੈ ਕਿ Meku dhillon ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਹੈ, ਨਾ ਤਾਂ ਅਨਮੋਲ ਗਿੱਲ ਨਾਲ ਕਿਸੇ ਤਰ੍ਹਾਂ ਦੇ ਕੋਈ ਵਲੌਗਸ ਦੇ ਵਿੱਚ ਨਜ਼ਰ ਆ ਰਹੀ ਹੈ ਤੇ ਨਾ ਹੀ ਉਸ ਨਾਲ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ, ਜਿਸ ਕਰਕੇ ਲੋਕ ਉਹਨਾਂ ਦੇ ਰਿਸ਼ਤੇ ਬਾਰੇ ਕਾਫੀ ਜ਼ਿਆਦਾ ਪ੍ਰਤੀਕਿਰਿਆਵਾਂ ਦੇ ਰਹੇ ਹਨ ਤੇ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ। ਟਰੋਲ ਇਸ ਹੱਦ ਤੱਕ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਰਿਸ਼ਤੇ ਬਾਰੇ ਕਿਹਾ ਜਾ ਰਿਹਾ ਹੈ ਜਲਦ ਹੀ ਇਹਨਾਂ ਦੋਨਾਂ ਦਾ ਡਾਈਵੋਰਸ ਹੋਣ ਵਾਲਾ ਹੈ ਤੇ ਹੋਰ ਵੀ ਮੰਦੇ ਚੰਗੇ ਬੋਲ ਆ ਜਿਹੜੇ ਉਹ Meku dhillon ਤੇ ਅਨਮੋਲ ਗਿੱਲ ਦੀਆਂ ਵੀਡੀਓਜ਼ ਥੱਲੇ ਕਮੈਂਟ ਕਰਕੇ ਬੋਲੇ ਜਾ ਰਹੇ ਹਨ। ਜਿਸ ਤੋਂ ਬਾਅਦ Meku dhillon ਕੱਲ੍ਹ Live ਆਈ ਸੀ ਤੇ ਲਾਈਵ ਆਉਣ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਗਏ, ਜਿਸ ਤੋਂ ਬਾਅਦ ਉਸ ਨੂੰ ਪੁੱਛਿਆ ਗਿਆ ਕਿ ਦੀਦੀ ਤੁਸੀਂ ਕਦੋਂ ਦੱਸੋਗੇ, ਤੁਸੀਂ ਸੈਡ ਕਿਉਂ ਰਹਿੰਦੇ ਹੋ? ਹੋਰ ਵੀ ਕਾਫੀ ਜ਼ਿਆਦਾ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਗਏ। ਤੁਹਾਨੂੰ ਲਾਸਟ ਦੇ ਵਿੱਚ ਉਹ ਲਾਈਵ ਵੀ ਦਿਖਾਵਾਂਗੇ ਜਿਸ ਦੇ ਵਿੱਚ Meku dhillon ਨੂੰ ਇਹ ਕਮੈਂਟ ਕੀਤੇ ਗਏ, ਪਰ Meku dhillon ਨੇ ਪੂਰੇ ਲਾਈਵ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਤੇ ਨਾ ਹੀ ਉਹ ਆਪਣੇ ਰਿਸ਼ਤੇ ਨੂੰ ਲੈ ਕੇ ਕੁਝ ਬੋਲੀ ਹੈ। ਤੇ ਬਾਕੀ Meku dhillon ਨੂੰ ਕਿਹੜੇ-ਕਿਹੜੇ ਕਮੈਂਟ ਤੇ Meku dhillon ਨੇ ਲਾਈਵ ਦੇ ਵਿੱਚ ਕੀ ਕਿਹਾ, ਤੁਸੀਂ ਵੀ ਇਸ ਵੀਡੀਓ ਦੇ ਵਿੱਚ ਜ਼ਰੂਰ ਦੇਖੋ ਤੇ ਆਪਣੇ ਕਮੈਂਟ ਕਰਕੇ ਰਾਏ ਜ਼ਰੂਰ ਦਿਓ।
ਚਲੋ ਬਾਹਰ ਆਓ, ਹੁਣ ਚੱਲੀਏ ਘਰ। ਘਰੇ ਨਹੀਂ ਜਾਣਾ?
ਨਹੀਂ।
ਓਏ ਠੰਡ ਲੱਗ ਜਾਣੀ ਏ, ਲੱਗ ਜਾਣੀ ਏ। ਕੰਬਲ ਜਿਹਾ ਨਾਲੇ। ਤੁਸੀਂ ਆਪਸ 'ਚ ਲੜ ਪੈਣਾ ਮੈਨੂੰ ਲੱਗਦਾ ਹੁਣ, ਜਿੰਨੀ ਕੁ ਤੁਹਾਡੀ ਸੁਲ੍ਹਾ ਹੋਈ ਹੁਣ ਤੁਸੀਂ ਲੜ ਪੈਣਾ।
ਕਿੱਥੇ ਜਾ ਰਿਹਾ? ਦੂਜੀ ਪੈਲੀ 'ਚ ਨਹੀਂ ਜਾ ਰਿਹਾ, ਦੂਜੀ ਪੈਲੀ 'ਚ ਉਹ ਦੂਜੀ ਮੋਟਰ ਹੈਗੀ ਏ। ਉਹਦੇ 'ਚ ਨਹੀਂ ਜਾਣਾ, ਉਹ ਡੂੰਗੀ ਏ। ਇੱਥੇ ਹੀ ਨਹਾ ਲਓ ਚੁੱਪ ਕਰਕੇ। ਨਹੀਂ, ਉਹਦੇ 'ਚ ਨਹੀਂ ਨਹਾਉਣਾ, ਇੱਥੇ ਹੀ ਨਹਾ ਲਓ। ਥੱਪੜ। ਚੱਲ ਜਾ ਕੇ ਅਸੀਂ ਘਰ ਤੁਰ ਜਾਂਗੇ ਬਸ ਫਿਰ, ਠੀਕ ਹੈ ਨਾ ਮੰਨ। ਅਭੀ ਆ ਕੀ ਹੁੰਦੇ ਆ? ਆ ਕੀ ਹੁੰਦੇ ਆ? ਬਸ ਇਹ ਦੋਨੋਂ ਹੁਣ ਹੱਥੋਂ ਪਾਈ ਹੋਣ ਵਾਲੇ ਨੇ ਇੱਕ ਦੂਜੇ ਨਾਲ। ਬਹੁਤ ਸੁਲ੍ਹਾ ਰਹਿ ਗਈ ਅੱਜ ਇਹਨਾਂ ਦੀ ਸਵੇਰ ਦੀ। ਉਹ ਕਰਨ ਮਾਮੂ ਆ ਗਿਆ, ਹੁਣ ਗਾਲਾਂ ਕੱਢੇਗਾ, ਵੇਖਿਓ ਦੋਨਾਂ ਨੂੰ, ਨਾਲੇ ਮੈਨੂੰ ਗਾਲਾਂ ਪਵਾਓਗੇ। ਹੁਣ ਹੁਣ ਕਿਉਂ ਆਖੇ ਹੀ ਚੱਲੋ ਫਿਰ ਘਰ। ਚੱਲ ਛੇਤੀ ਨਾ ਹੋ, ਪੰਜ ਮਿੰਟ ਫਿਰ ਚੱਲੀਏ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।